2024 ਚੱਲਦਾ ਜੀ, 2011 ਦਾ ਬੰਨ੍ਹਿਆ ਹੋਇਆ। 13 ਸਾਲ ਹੋ ਗਏ ਬਾਪੂ ਨੇ ਆਪਣੇ ਪੁੱਤ ਦੇ ਸੰਗਲ ਲਾਇਆ। ਇੱਕ ਬਾਪ ਆਪਣੇ ਪੁੱਤ ਨੂੰ ਬੰਨ੍ਹ ਕੇ ਦਿਹਾੜੀ ਕਰਨ ਜਾਂਦਾ, ਬਾਪ ਆਪਣੀਆਂ ਜੇਬਾਂ 'ਚ ਹੱਥ ਮਾਰਦਾ, ਆਪਣੇ ਪੁੱਤ ਦੇ ਸੰਗਲ ਦੀ ਚਾਬੀ ਲੱਭ ਰਿਹਾ।
waheguru ਆ ਵੀਰ ਜੀ ਹੈ ਨਾ।
ਬੋਲੇ ਸੋ ਨਿਹਾਲ। ਮਾਂ ਬਾਪ ਦੀਆਂ ਤਕਲੀਫਾਂ ਨੂੰ ਨਾ ਜੇ ਅਸੀਂ ਥੋੜ੍ਹਾ ਜਿਹਾ ਵੀ ਅਹਿਸਾਸ ਕਰੀਏ ਤਾਂ ਅਸੀਂ ਇਹਨਾਂ ਨੂੰ ਇੱਦਾਂ ਸੰਗਲਾਂ ਦੇ ਵਿੱਚ ਬੰਨਣ ਹੀ ਨਾ ਦੇਈਏ। ਬਾਪੂ ਆਪਣੇ ਪੁੱਤ ਨੂੰ ਲੈ ਕੇ ਆਇਆ। ਬਾਪੂ ਸ਼ੀਰੇ ਬਾਬੇ ਕੀ ਹਾਲ ਨੇ? ਠੀਕ ਹੋ? ਸਤਿ ਸ਼੍ਰੀ ਅਕਾਲ। ਸ਼ੀਰੇ ਬਾਬੇ, ਕਿੰਨੇ ਸਾਲਾਂ ਤੋਂ ਬੰਨਿਆ ਹੋਇਆ ਇਹ?
2011 ਤੋਂ ਜੀ।
2011 ਤੋਂ।
ਹਾਂਜੀ।
2024 ਚੱਲਦਾ ਜੀ, 2011 ਦਾ ਬੰਨਿਆ ਹੋਇਆ। 13 ਸਾਲ ਹੋ ਗਏ ਬਾਪੂ ਨੇ ਆਪਣੇ ਪੁੱਤ ਦੇ ਸੰਗਲ ਲਾਇਆ। ਤੇ ਇਹ ਸੰਗਲ ਮਤਲਬ ਇੱਕ ਬਾਪ ਆਪਣੇ ਪੁੱਤ ਨੂੰ ਬੰਨ੍ਹ ਕੇ ਦਿਹਾੜੀ ਕਰਨ ਜਾਂਦਾ। ਕੀ ਕਰਦੇ ਹੋ ਜੀ ਤੁਸੀਂ?
ਅਸੀਂ ਰਿਕਸ਼ਾ ਚਲਾਉਂਦੇ ਜੀ।
ਰਿਕਸ਼ਾ ਚਲਾਉਂਦਾ ਬਾਪੂ। ਜਦੋਂ ਪਿੱਛੇ ਬੈਠੀ ਇੱਕ ਸਵਾਰੀ ਗੱਲ ਕਹਿੰਦੀ ਆ ਨਾ ਕੋਈ ਵੀ ਮੇਰਾ ਮੁੰਡਾ ਪਾਸ ਹੋ ਗਿਆ, ਮੇਰਾ ਮੁੰਡਾ ਨੌਕਰੀ ਤੇ ਲੱਗ ਗਿਆ, ਜਦੋਂ ਕੋਈ ਸਾਹਮਣੇ ਖੜਾ ਦੱਸਦਾ ਨਾ ਆਪਣੀ ਆ ਕੇ ਟੌਰ ਮਾਰਦਾ ਵੀ ਮੇਰਾ ਪੁੱਤ ਤਾਂ ਭਾਈ ਕੈਨੇਡਾ ਚਲਿਆ ਗਿਆ, ਤੇ ਹੂਕ ਨਿਕਲਦੀ ਹੈ ਹਿੱਕ ਚੋਂ ਫਿਰ ਵੀ ਮੇਰਾ ਪੁੱਤ ਤਾਂ ਘਰੇ ਬੰਨਿਆ ਹੋਇਆ। ਜਦੋਂ ਪਿੰਡ 'ਚ ਕਿਸੇ ਦੇ ਘਰੇ ਢੋਲ ਵੱਜਦੇ ਆ ਨਾ ਵੀ ਇਹਨਾਂ ਦੇ ਮੁੰਡੇ ਦੇ ਅੱਜ ਜੰਨ ਚੜ੍ਹਨੀ ਆ, ਤੇ ਸ਼ੀਰਾ ਸਿੰਘ ਰਿਕਸ਼ਾ ਲੈ ਕੇ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ, ਤਾਂ ਸੀਨੇ ਦੇ ਵਿੱਚ ਦਰਦ ਹੁੰਦਾ ਵੀ ਮੇਰਾ ਪੁੱਤ ਵੀ ਕਿਸੇ ਦਿਨ ਵਿਆਹ ਜਾਊ। ਇਹ ਅਹਿਸਾਸ ਵੀ ਨਹੀਂ ਅਸੀਂ ਕਰ ਪਾ ਰਹੇ ਚੀਜ਼ਾਂ ਨੂੰ, ਮਹਿਸੂਸ ਵੀ ਨਹੀਂ ਕਰ ਪਾ ਰਹੇ ਅਸੀਂ ਇਹਨਾਂ ਚੀਜ਼ਾਂ ਨੂੰ। ਇਹਨਾਂ ਮਾਂ-ਬਾਪ ਦੀਆਂ ਤਕਲੀਫਾਂ ਨੂੰ ਨਾ ਜੇ ਅਸੀਂ ਥੋੜ੍ਹਾ ਜਿਹਾ ਵੀ ਅਹਿਸਾਸ ਕਰੀਏ ਤਾਂ ਅਸੀਂ ਇਹਨਾਂ ਨੂੰ ਇੱਦਾਂ ਸੰਗਲਾਂ ਦੇ ਵਿੱਚ ਬੰਨਣ ਹੀ ਨਾ ਦੇਈਏ। ਤੁਹਾਡੇ ਆਂਢ ਗੁਆਂਢ ਹੀ ਹੁੰਦੇ ਨੇ ਯਾਰ ਬਾਈ ਇਹ ਲੋਕ, ਤੁਹਾਡੇ ਪਿੰਡ 'ਚ ਹੀ ਹੁੰਦੇ ਨੇ ਬਾਈ ਇਹ ਲੋਕ, ਤੁਹਾਡੀ ਰਿਸ਼ਤੇਦਾਰੀ 'ਚ ਹੀ ਹੁੰਦੇ ਨੇ ਇਹ ਲੋਕ। ਇਹ ਕਿਸੇ ਜੰਗਲ 'ਚੋਂ ਥੋੜ੍ਹੀ ਆਏ ਨੇ, ਕਿਸੇ ਹੋਰ ਗ੍ਰਹਿ ਤੋਂ ਥੋੜ੍ਹੀ ਆਏ ਨੇ।
ਇਹ ਸਾਡੇ ਆਸ-ਪਾਸ ਹੀ ਵਿਚਰਦੇ ਨੇ ਲੋਕ। ਪਰ ਜੇ ਤੁਸੀਂ ਉੱਥੇ ਇਹਨਾਂ ਦੀ ਬਾਂਹ ਫੜੋ, ਆਪਣੀ ਰਿਸ਼ਤੇਦਾਰੀ 'ਚ ਝਾਤ ਮਾਰੋ, ਠੀਕ ਆ ਕਿਸੇ ਦਿਨ ਮਜਬੂਰੀ 'ਚ ਪਿਓ ਨੇ ਬੰਨ੍ਹਤਾ, ਪਰ ਬਾਈ 11 ਸਾਲ 13 ਸਾਲ ਬੰਨੀ ਰੱਖਿਆ, 13 ਸਾਲ ਕਿਸੇ ਇੱਕ ਵੀ ਨੇ ਵੀ ਨਹੀਂ ਆ ਕੇ ਹਿੰਮਤ ਮਾਰੀ ਵੀ ਚੱਲ ਬਾਪੂ ਸ਼ੀਰੇ ਮੈਂ ਤੇਰੇ ਨਾਲ ਚੱਲਦਾ, ਮੈਂ ਕੈਨੇਡਾ ਤੋਂ ਆਇਆ, ਮੈਂ ਤੇਰੇ ਪਿੰਡ ਦਾ, ਮੈਂ ਫਲਾਨੇ ਦਾ ਮੁੰਡਾ, ਮੈਂ ਪੈਸੇ ਲਾਊਂ, ਇਹਨੂੰ ਆਪਾਂ ਦਾਖਲ ਕਰਾਉਂਦੇ ਹਾਂ ਚੰਗੇ ਹਸਪਤਾਲ 'ਚ, ਦਿਮਾਗ ਵਾਲੇ 'ਚ, ਆਪਾਂ ਮਹੀਨਾ ਉੱਥੇ ਰੱਖਾਂਗੇ ਇਹਨੂੰ ਅੰਦਰ ਹੀ ਹਸਪਤਾਲ 'ਚ। ਇੱਕ ਮਹੀਨਾ ਕਿਸੇ ਚੰਗੇ ਹਸਪਤਾਲ 'ਚ ਦਾਖਲ ਕਰਾ ਦਿਓ, ਇੱਕ ਮਹੀਨੇ ਬਾਅਦ ਇਹੀ ਕੰਮ ਤੇ ਆਪਦੇ ਘਰੇ ਹੀ ਕਿਸੇ ਕੰਮ ਤੇ ਲਵਾ ਦਿਓ, ਮਾੜਾ ਮੋਟਾ ਕਿਸੇ ਦੁਕਾਨ ਤੇ ਲਵਾ ਦਿਓ ਕੰਮ ਤੇ, ਬੰਦੇ ਦੀ ਗੱਡੀ ਰੁੜ ਪੈਂਦੀ ਜ਼ਿੰਦਗੀ। ਪਰ ਅਸੀਂ ਕੁਛ ਕਰਦੇ ਹੀ ਨਹੀਂ ਬਾਈ, ਉਪਰਾਲਾ ਹੁੰਦਾ ਹੀ ਨਹੀਂ ਸਾਤੋਂ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਹਾਡੇ ਪਿੰਡ ਕੋਈ ਸੰਗਲ ਨਾ ਬੰਨਿਆ ਭੈਣ ਭਰਾ, ਤੁਸੀਂ ਘੱਟੋ ਘੱਟ ਉਪਰਾਲਾ ਕਰੋ, ਨਾਲ ਰਵੇ ਇੱਕ ਜਾਣਾ। ਸਾਡੇ ਕੋਲ ਇੱਥੇ ਕੈਂਪ ਲੱਗਦੇ ਆ ਹਰ 15 ਦਿਨਾਂ ਬਾਅਦ, ਇੱਥੇ ਲੈ ਆਓ, ਸਾਨੂੰ ਵੀਡੀਓ ਬਣਾ ਕੇ ਭੇਜ ਦਿਓ, ਆਪਾਂ ਇੱਥੇ ਰੱਖ ਕੇ ਉਹਨੂੰ ਮਹੀਨਾ 20 ਦਿਨ ਸੈੱਟ ਕਰ ਲਾਂਗੇ। ਕਰਨਾ ਤਾਂ ਉਹਨੇ ਸੈੱਟ, ਪਰ ਆਪਾਂ ਕੋਸ਼ਿਸ਼ ਤਾਂ ਕਰੀਏ, ਇੱਕ ਉਪਰਾਲਾ ਤਾਂ ਕਰੀਏ। ਕੁਛ ਨਾ ਕਰਨ ਨਾਲੋਂ ਕੁਛ ਕਰਨਾ ਚੰਗਾ ਬਾਈ। ਅਰਦਾਸ ਕਰਿਓ ਬਾਪੂ ਸ਼ੀਰੇ ਦੇ ਪੁੱਤ ਵਾਸਤੇ। ਬਾਪੂ ਕੀ ਨਾਂ ਇਹਦਾ?
ਰਮਨਦੀਪ।
ਰਮਨ ਵਾਸਤੇ, ਰਮਨਦੀਪ।
ਰਮਨਦੀਪ। ਹਾਂਜੀ ਹਾਂਜੀ।
ਤੇ ਰਮਨਦੀਪ, ਰਮਨਦੀਪ ਖੜਾ ਹੋ ਪੁੱਤ, ਖੜਾ ਹੋ, ਪੈਰ ਥੱਲੇ ਕਰ ਲਾ।
ਚਲੋ ਪਰ ਹਾਂਜੀ।
ਦੇਖੋ ਬਾਪ ਆਪਣੀਆਂ ਜੇਬਾਂ 'ਚ ਹੱਥ ਮਾਰਦਾ, ਆਪਣੇ ਪੁੱਤ ਦੇ ਸੰਗਲ ਦੀ ਚਾਬੀ ਲੱਭ ਰਿਹਾ।
waheguru ਚਾਬੀ ਦੇ ਬਣਾ ਕੇ ਆ ਵੀਰ ਜੀ, ਹੈ ਨਾ, ਇੱਕ ਚਾਬੀ ਦੋ ਚ ਲੱਗ ਗਈ।
ਠੀਕ ਹੈ ਬਾਪੂ, ਆ ਫੜ।
ਇੱਕ ਲਾ ਲਓ ਤੁਸੀਂ।
ਆ ਸੰਗਲ ਨਾਲ ਪੁੱਤ ਬੰਨਿਆ ਬਾਈ, ਆਪਦੇ ਪੁੱਤ ਨੂੰ ਕਿਤੇ ਬੰਨ, ਹਾਸੇ 'ਚ ਵੀ ਬੰਨ ਕੇ 5 ਮਿੰਟ ਦਿਖਾ ਕੇ ਦਿਖਾਇਓ, ਦੇਖਿਓ ਕਦੇ ਮਜ਼ਾਕ 'ਚ ਹੀ।
ਹਾਂਜੀ, ਉਹ ਵੀ ਚੈਨ
ਜੇ ਤੁਸੀਂ ਗੁੱਟ ਵੀ ਫੜ ਲਓ ਨਾ 2 ਮਿੰਟ ਤਾਂ ਵੀ ਉਹ ਖਿੱਚਦਾ।
ਬਣਾਉਂਦਾ ਨਹੀਂ ਜੀ ਕੋਈ।
11 'ਚ ਬੰਨਿਆ ਸੀ ਬਾਪੂ ਨੇ, 2011 'ਚ।
ਨਹੀਂ ਜੀ, ਨਿੱਕੀ ਹਾਂ।
ਬਾਕੀ ਚਾਬੀਆਂ ਕਾਹਦੀਆਂ ਬਾਪੂ? ਇਹ ਘਰ ਦੇ ਜਿੰਦੇ ਦੀਆਂ ਤੇ ਪੁੱਤ ਦੇ ਜਿੰਦੇ ਦੀਆਂ ਚਾਬੀਆਂ ਇਕੱਠੀਆਂ ਹੀ ਪਾਈ ਫਿਰਦਾ ਬਾਪੂ ਵਿਚਾਰਾ।
ਇਹ ਨਹੀਂ ਕਰਦੇ ਜੀ ਜੀ।
ਜਦੋਂ ਫਿਰ ਰਿਕਸ਼ੇ ਤੇ ਜਾਂਦਾ ਨਾਲ ਜਿੰਦਾ ਲਾ ਕੇ ਲੈ ਕੇ ਜਾਂਦਾ ਇਹਨੂੰ ਨਾਲ ਹੀ?
ਨਹੀਂ, ਇਹ ਘਰ ਫਿਰ ਘਰ ਘਰ ਨੇ।
ਇਹਦੀ ਮੰਮੀ ਹੈਗੀ ਆ?
ਹਾਂਜੀ, ਹੈਗੀ।
ਬੋਲੇ ਸੋ ਨਿਹਾਲ।
ਬਾਪੂ, ਕਿੰਨੇ ਜਵਾਕ ਆ ਤੇਰੇ?
ਇਹ ਜੀ ਦੋ ਗੁੱਡੀਆਂ, ਦੋ ਕਾਕੇ।
ਦੂਜਾ ਮੁੰਡਾ ਹਾਂ ਕੀ ਕਰਦਾ ਪੁੱਤ ਤੂੰ?
ਹਾਂਜੀ।
ਹੈਂ?
ਚਿੱਕੀ ਬੈਠੇ ਮੋਟਰ।
ਮੋਟਰਸਾਈਕਲ ਠੀਕ ਕਰਦਾ?
ਹਾਂਜੀ।
ਅੱਛਾ, ਮਕੈਨਿਕ ਆ, ਠੀਕ ਆ।
ਤੁਹਾਡੇ ਭਾਰਾਂ ਪਿੱਛੇ ਜੀ, ਤੁਹਾਡੀ ਮੇਰੇ ਆ।
waheguru waheguru. ਜ਼ਿਲ੍ਹਾ ਕਿਹੜਾ ਬਾਪੂ ਤੁਹਾਡਾ?
ਸਾਡੇ ਤਰਨਤਾਰਨ ਜ਼ਿਲ੍ਹਾ ਜੀ।
ਤਰਨਤਾਰਨ। ਪਿੰਡ ਦਾ ਨਾਂ?
ਸੁਰ ਸਿੰਘ।
ਸੁਰ ਸਿੰਘ ਵਾਲਾ। ਕਮਲਜੀਤ ਬਾਈ ਉਹਨਾਂ ਨੇ ਭੇਜਿਆ ਸੀ ਤੁਹਾਨੂੰ, ਹਨਾ?
ਹਾਂਜੀ ਹਾਂਜੀ।
ਉਹ ਵੀਰੇ ਹੁਣੀ ਖੜੇ ਆ। ਵੀਰੇ, ਤੁਹਾਡਾ ਕੀ ਨਾਂ? ਲਖਵਿੰਦਰ ਸਿੰਘ। ਤੇ
ਹਮੇ ਥੱਲੇ ਥੱਲੇ ਕਪੜਾ।
waheguru ਕਿਰਪਾ ਕਰਨ, ਰਿਕਸ਼ਾ ਚਲਾ ਕੇ ਗੁਜ਼ਾਰਾ ਕਰਿਆ, ਦੋ ਪੁੱਤ ਪਾਲ ਲਏ ਬਾਪੂ ਨੇ। ਬਾਪੂ ਪੜ੍ਹੇ ਆ ਇਹ?
ਹਾਂਜੀ, ਇਹ ਪੜ੍ਹਿਆ ਸੀ ਸੱਤ ਤੇ ਉਹ ਫਿਰ
10 ਪੜ੍ਹਿਆ, ਇਹ 7 ਪੜ੍ਹਿਆ।
ਇਹ ਸੱਤ ਪੜ੍ਹੇ, ਪੜ੍ਹਾਈ ਵਿੱਚੋਂ ਕੰਮ ਖਰਾਬ ਹੋ ਗਿਆ ਕਿ ਵਿੱਚੋਂ।
ਕੁੜੀ ਵਿਆਹਤੀ?
ਵੱਡੀ ਗੁੱਡੀ ਵੇ ਤੇ ਨਿੱਕੀ ਉਹਨਾਂ ਵਾਲੀ।
ਦੇ ਦੇ ਬਾਬਾ ਦਵਾ, ਮੈਂ ਜਾਣਾ ਬਾਬਾ
ਵਿਆਹੁਣ ਵਾਲੀ ਹੈ। ਕੋਈ ਨਾ ਬਾਪੂ, waheguru ਮਿਹਰ ਕਰਨ।
ਨਹੀਂ,
ਦੇ ਦੇ ਫੇਰ ਦਵਾ।
ਆਓ ਦਵਾ ਦੇ
ਅਸੀਂ ਤੇਰੇ ਨਾਲ ਆ ਬਾਪੂ।
ਦੇ ਦੇ ਮੈਨੂੰ।
ਆਪਾਂ ਇਹਦਾ ਇਹਨੂੰ ਠੀਕ
ਮੈਂ ਪੜਾਂ
ਦਵਾ ਦਵਾ ਖੜਾ ਦਵਾ।
ਹੋਣ ਤੋਂ ਬਾਅਦ ਨਾ ਲੈ ਵੀ
ਸਰਕਾਰੀ ਸਕੂਲੇ, ਮੁੰਡਿਆਂ ਸਕੂਲੇ।
ਨਹੀਂ ਨਹੀਂ, ਦਵਾ ਖਾ ਲੈਣੇ, ਹੱਥ ਕਰ।
ਬੋਲੇ ਸੋ ਨਿਹਾਲ।
ਲਾਲ ਸਾਹਿਬ ਦੇ ਖਾਣੇ
waheguru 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 waheguru.
ਬੰਦਾ ਤੇ ਬੜਾ ਸਿਆਣਾ ਜੋ ਕੰਮ ਲੋੜ ਪੈਂਦਾ ਜੋ ਇਹ ਵਾਦੀ ਨਹੀਂ ਕੋਈ।
ਕੋਈ ਨਾ, ਮਹਾਰਾਜ ਮਿਹਰ ਕਰਨਗੇ ਬਾਪੂ, ਤੰਦਰੁਸਤ ਕਰਨਗੇ ਤੇਰੇ ਪੁੱਤ ਨੂੰ। ਰਮਨ, ਖੜਾ ਹੋ, ਓ ਖੜਾ ਹੋ, ਜੱਫੀ ਪਾ ਯਾਰ ਛੋਟੇ ਭਾਈ, ਜੱਫੀ ਪਾ ਘੁੱਟ ਕੇ, ਜੱਫੀ ਪਾ ਲਾ ਜੱਫੀ। ਕਿਵੇਂ
ਚੱਲ ਚੱਲੀਏ। ਮਾਂ ਕਈ ਰੰਗੀਨ ਨਹੀਂ ਪਾਉਂਦੇ ਹੁਣ, ਖਲਾਸੀ ਵਾਲੇ,
ਉਹ ਤਾਂ
ਕਰਿਓ ਅਰਦਾਸ ਬਾਪੂ ਦੇ ਪੁੱਤ ਰਮਨਦੀਪ ਆ ਤੇ ਬਾਪੂ ਸ਼ੀਰੇ ਵਾ।
ਖਲਾਸੀ ਕੱਪੜੇ ਵਾਲੇ ਦਰਜੀ ਦੂਜੀ ਦੇ ਉਹਨਾਂ ਨੂੰ ਪਤਾ ਲੱਗ।